ਕਈ ਵਾਰੀ ਜਦੋਂ ਕੰਮ ਸਹੀ ਨਹੀਂ ਚੱਲ ਰਹੇ ਹੁੰਦੇ ਤਾਂ ਕੀ ਹੁੰਦਾ ਕਿ ਆਪਾਂ ਕੰਮ ਹੌਲੀ ਕਰ ਦਿੰਦੇ ਹਾਂ, ਪਰ ਮੈਂ ਕਿਤੇ ਪੜ੍ਹਿਆ ਸੀਗਾ, ਕਹਿੰਦੇ ਜੇਕਰ ਤੁਹਾਡਾ ਕੰਮ ਸਹੀ ਨਹੀਂ ਚੱਲ ਰਿਹਾ ਤਾਂ ਤੁਸੀਂ ਉਹਨੂੰ ਦੁੱਗਣੀ ਸਪੀਡ ਦੇ ਉੱਪਰ ਕਰ ਦਿਓ। ਉਹੀ ਕੰਮ ਆਪਾਂ ਆਪਣੇ ਖੇਤ ਦੇ ਵਿੱਚ ਕਰ ਰਹੇ ਹੈਗੇ। ਕਾਫੀ ਤੱਤਾਂ ਦੀ ਘਾਟ ਦੇ ਨਾਲ ਬੂਟੇ ਲਗਾਤਾਰ ਪੀਲੇ ਪੈ ਰਹੇ ਹੈਗੇ। ਜਿੰਨੀ ਕੁ ਮਿੱਟੀ ਦੇ ਵਿੱਚ ਤਾਕਤ ਸੀ ਬੂਟਿਆਂ ਨੇ ਹੁਣ ਤੱਕ ਲੈ ਲਈ, ਹੁਣ ਜਿਹੜੀ ਤੱਤਾਂ ਦੀ ਲਗਾਤਾਰ ਘਾਟ ਫਲਾਂ ਵਾਲੇ ਬੂਟਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈਗੀ। ਸੋ ਉਹੀ ਚੱਕਰ ਆ, ਤੁਸੀਂ ਮੇਰੇ ਮਗਰ ਦੇਖ ਰਹੇ ਹੋਵੋਗੇ ਕਾਫੀ ਸਾਰੀ ਖਾਦ, ਇਹਦੇ 'ਚੋਂ ਕੁਛ ਕੁ ਜਿਹੜੀ ਸਲਰੀ ਹੈਗੀ ਗੋਬਰ ਗੈਸ ਵਾਲੀ, ਕੁਛ ਕੁ ਜਿਹੜੀ ਵੈਸੇ ਖਾਦ ਹੈਗੀ ਜਿਹੜੀ ਕਿ ਠੰਡੀ ਹੋਣ ਲਈ ਰੱਖੀ ਗਈ ਹੈਗੀ। ਅਤੇ ਹੁਣ ਇਹ ਸਾਰੀ ਖਾਦ ਨੂੰ ਇਸ ਖੇਤ ਦੇ ਵਿੱਚ ਖੰਡਾਇਆ ਨਹੀਂ ਜਾਣਾ। ਵੈਸੇ ਆਮ ਤੌਰ 'ਤੇ ਕੀ ਕੀਤਾ ਜਾਂਦਾ ਕਿ ਜਿਹੜੀ ਖਾਦ ਨੂੰ ਖੰਡਾ ਦਿੱਤਾ ਜਾਂਦਾ ਹੈਗਾ। ਇਸ ਤਰ੍ਹਾਂ ਜਿਹੜੀਆਂ ਢੇਰੀਆਂ ਲਾਈਆਂ ਜਾਣਗੀਆਂ, ਦਿਖਾ ਦਿਓ ਇੱਕ ਵਾਰੀ। ਇਸ ਤਰ੍ਹਾਂ ਜਿਹੜੀਆਂ ਢੇਰੀਆਂ ਲਾਵਾਂਗੇ ਅਤੇ ਇਹਦੇ ਵਿੱਚ ਜਿਹੜਾ ਆਪਾਂ ਗੰਡੋਏ ਛੱਡਣੇ ਜਿਹੜੇ ਸ਼ੁਰੂ ਕਰਤੇ ਹੁਣ, ਉਹ ਉਹਦੇ 'ਚ ਤੁਸੀਂ ਇਹ ਦੇਖ ਸਕਦੇ ਹੋ। ਅਸੀਨੀਆ ਫਟੀਡਾ ਜਿਹੜੀ ਕਿ ਸਿਰਫ ਤੇ ਸਿਰਫ ਗੋਬਰ ਨੂੰ ਖਾਣ ਵਾਲੀ ਜਿਹੜੀ ਕਿਸਮ ਹੈਗੀ, ਉਹ ਇਹਦੇ ਵਿੱਚ ਛੱਡੀ ਗਈ ਹੈਗੀ। ਅਤੇ ਹੁਣ ਜਿਹੜੀ ਰਾਤ ਵਾਲੀ ਹਨੇਰੀ ਦੇ ਨਾਲ ਇਹਦੇ ਉੱਪਰੋਂ ਜਿਹੜਾ ਕਵਰ ਇਹਦਾ ਲਹਿ ਗਿਆ, ਇਹ ਰਹਿੰਦ ਖੂੰਹਦ ਜਿਵੇਂ ਆਹ ਪਈ ਹੈਗੀ, ਇਹ ਜਿਹੜੀ ਇਹਦੇ ਉੱਪਰ ਪਾਈ ਗਈ ਸੀਗੀ, ਅਤੇ ਇਹਨੂੰ ਸਾਰੀ ਨੂੰ ਚੱਕ ਕੇ ਦੁਬਾਰਾ ਫੇਰ ਜਿਹੜਾ ਇਹਦੇ ਉੱਪਰ ਇਸ ਤਰ੍ਹਾਂ ਢੱਕ ਦਿਆਂਗੇ। ਸਾਰੇ ਖੇਤ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਢੇਰੀਆਂ ਲਾਈਆਂ ਜਾਣੀਆਂ ਹੈਗੀਆਂ ਅਤੇ ਉਹ ਢੇਰੀਆਂ ਲਾ ਕੇ ਅਤੇ ਉਹਨਾਂ ਨੂੰ ਫਸਲ ਦੀ ਰਹਿੰਦ ਖੂੰਹਦ ਦੇ ਨਾਲ ਇਸ ਤਰ੍ਹਾਂ ਜਿਹੜੀ ਢੱਕ ਦਿਆਂਗੇ। ਸੋ ਆਪਾਂ ਨੂੰ ਸਮੱਸਿਆ ਕੀ ਆਉਂਦੀ ਸੀ, ਕਿਸੇ ਹੋਰ ਜਗ੍ਹਾ 'ਤੇ ਜਿਹੜੀ ਵਰਮੀ ਕੰਪੋਸਟ ਤਿਆਰ ਕਰਦੇ ਸੀਗੇ, ਫਿਰ ਉਹਨੂੰ ਲਾਹੁੰਦੇ ਸੀਗੇ, ਫਿਰ ਚੱਕਦੇ ਸੀਗੇ ਅਤੇ ਫਿਰ ਵਰਤਦੇ ਸੀਗੇ। ਹੁਣ ਜਿਹੜੀ ਇਸ ਮਾਡਲ ਦੇ ਤਹਿਤ ਨਾ ਹੀ ਤਾਂ ਆਪਾਂ ਜਿਹੜੀ ਖਾਦ ਚੱਕਣੀ ਹੈਗੀ, ਨਾ ਹੀ ਜ਼ਿਆਦਾ ਖਿਲਾਰਨੀ ਹੈਗੀ। ਇੱਥੇ ਗੋਬਰ ਨੂੰ ਚੰਗੀ ਤਰ੍ਹਾਂ ਜਦੋਂ ਗੰਡੋਏ ਖਾ ਕੇ ਨੀਚੇ ਚਲੇ ਗਏ, ਉੱਪਰ ਉੱਪਰੋਂ ਲਾਹ ਕੇ ਬੂਟਿਆਂ ਦੇ ਨੇੜੇ ਕਰ ਦਿਆ ਕਰਨੀ ਹੈ ਅਤੇ ਉੱਪਰ ਦੁਬਾਰਾ ਜਿਹੜਾ ਗੋਬਰ ਪਾਉਣਾ ਗਾ। ਇਹ ਮਾਡਲ ਦਾ ਜਿਹੜਾ ਆਪਾਂ ਤਕਨੀਕ ਸੋਚੀ ਹੈਗੀ, ਬਾਕੀ ਹਜੇ ਨਤੀਜੇ ਇਸ ਦੇ ਆਪਾਂ ਪਹਿਲਾਂ ਕਦੇ ਦੇਖੇ ਨਹੀਂ ਗੇ। ਜ਼ਿਆਦਾਤਰ ਚੀਜ਼ਾਂ ਜਿਹੜੀਆਂ ਆਪਾਂ ਨਵੀਆਂ ਹੀ ਸ਼ੁਰੂ ਕਰ ਦਿਆਂਗੇ ਅਤੇ ਉਹਨਾਂ ਦੇ ਤਹਿਤ ਜਿਹੜਾ ਇਹ ਹੈਗਾ ਕਿ ਇਹ ਦੋ ਤਰ੍ਹਾਂ ਦੀ ਖਾਦ ਜਿਹੜੀ ਬਣਾਈ ਜਾਂਦੀ ਹੁੰਦੀ ਆ ਖੇਤਾਂ ਦੇ ਵਿੱਚ। ਉਹਦੇ 'ਚ ਇੱਕ ਇਨਸੀਟੂ ਖਾਦ ਹੁੰਦੀ ਹੈਗੀ, ਇੱਕ ਐਕਸ ਸੀਟੂ ਹੁੰਦੀ ਹੈ। ਇਨਸੀਟੂ ਤੋਂ ਭਾਵ ਜਿਹੜੀ ਖੇਤ ਦੇ ਵਿੱਚ ਹੀ ਬਣਾਈ ਜਾਂਦੀ ਹੈਗੀ। ਇਨਸੀਟੂ ਮੰਨ ਲਓ ਫਾਰਮ ਦੇ ਵਿੱਚ ਬਣਾਈ ਜਾਣੀ ਅਤੇ ਐਕਸ ਸੀਟੂ ਜਿਹੜੀ ਫਾਰਮ ਤੋਂ ਬਾਹਰ ਬਣਾਈ ਜਾਣੀ। ਸੋ ਇਨਸੀਟੂ ਖਾਦ ਤਿਆਰ ਕਰਨੀ ਸ਼ੁਰੂ ਕੀਤੀ ਹੈਗੀ। ਇਹਦੇ 'ਚ ਆਪਣੀ ਲੇਬਰ ਕੋਸਟ ਘੱਟ ਸਕਦੀ ਹੈਗੀ ਅਤੇ ਨਾਲ ਹੀ ਇਹਦੇ 'ਚ ਇੱਕ ਫਾਇਦਾ ਹੋਰ ਹੋਣਾ ਗਾ ਕਿ ਆਪਾਂ ਵਰਮੀ ਵਾਸ਼ ਜਿਹੜਾ ਇਹ 'ਚ ਅਲੱਗ ਤੋਂ ਤਿਆਰ ਨਹੀਂ ਕਰ ਰਹੇ, ਵਰਮੀ ਵਾਸ਼ ਬਾਹਰ ਨਹੀਂ ਲੈ ਰਹੇ, ਉਹ ਮਿੱਟੀ ਦੇ ਵਿੱਚ ਜਾਊਗਾ ਅਤੇ ਉਹ ਵੀ ਜਿਹੜੀ ਮਿੱਟੀ ਦੀ ਤਾਕਤ ਨੂੰ ਵਧਾਊਗਾ। ਸੋ ਜਿਹੜੀ ਤੱਤਾਂ ਦੀ ਘਾਟ ਖੇਤ ਦੇ ਵਿੱਚ ਆ ਰਹੀ ਆ, ਉਹਦੀ ਪੂਰਤੀ ਦੇ ਲਈ ਇਹ ਮਾਡਲ ਹੁਣ ਜਿਹੜਾ ਸ਼ੁਰੂ ਕਰਿਆ ਗਿਆ। ਤੇ ਕਾਫੀ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਗੀਆਂ ਜਿਹੜੀਆਂ ਆਪਾਂ ਨੂੰ ਪਹਿਲਾਂ ਉਮੀਦ ਨਹੀਂ ਹੁੰਦੀ ਜਾਂ ਆਪਣੇ ਦਿਮਾਗ ਦੇ ਵਿੱਚ ਨਹੀਂ ਹੁੰਦੀਆਂ, ਪਰ ਫਿਰ ਵੀ ਆਪਾਂ ਜਿਹੜਾ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਕੰਮ ਕਰਦੇ ਹਾਂ ਤਾਂ ਆਪਾਂ ਸਿੱਖਦੇ ਜਾਂਦੇ ਹੈਗੇ। ਤੇ ਇਹ ਉਸੇ ਦੇ ਤਹਿਤ ਹੀ ਜਿਹੜਾ ਸ਼ੁਰੂ ਕੀਤਾ ਗਾ। ਇਹਦੇ 'ਚ ਇਹ ਸੀਗਾ ਕਿ ਵਰਮੀ ਵਾਸ਼ ਅਲੱਗ ਤੋਂ ਇਕੱਠਾ ਕਰਕੇ ਬਾਅਦ 'ਚ ਬੂਟਿਆਂ ਨੂੰ ਦੇਣਾ ਸੀਗਾ ਪਹਿਲਾਂ, ਤੇ ਹੁਣ ਵਰਮੀ ਵਾਸ਼ ਇੱਥੋਂ ਦਾ ਇੱਥੇ ਹੀ ਜਾਊਗਾ ਥੱਲੇ ਧਰਤੀ ਦੇ ਵਿੱਚ ਨਾਲ ਬੂਟਿਆਂ ਦੇ ਨੇੜੇ, ਤੇ ਜਿਹੜਾ ਉੱਪਰਲੀ ਖਾਦ ਹੈਗੀ ਉਹ ਖਿਲਾਰ ਦਿੱਤੀ ਜਾਇਆ ਕਰੂਗੀ। ਪਰ ਇਹਦੇ 'ਚ ਇੱਕ ਚੀਜ਼ ਜਿਹੜੀ ਖਿਆਲ ਰੱਖਣੀ ਆ, ਜਿਹੜਾ ਬੂਟੇ ਤੋਂ ਘੱਟੋ ਘੱਟ 5-6 ਫੁੱਟ ਦੀ ਦੂਰੀ ਹੋਣੀ ਜ਼ਰੂਰੀ ਹੈ ਜਿੱਥੇ ਵੀ ਤੁਸੀਂ ਹੀਪ ਲਾ ਰਹੇ ਹੋਗੇ। ਜ਼ਿਆਦਾ ਜਿਹੜੀ ਖਾਦ ਮਿਲਣ ਦੇ ਨਾਲ ਬੂਟੇ ਨੂੰ ਫਾਇਦਾ ਹੋਣ ਦੀ ਜਗ੍ਹਾ ਤੇ ਨੁਕਸਾਨ ਹੋ ਸਕਦਾ ਗਾ। ਵੈਸੇ ਟਰਾਇਲ ਆ ਗਏ, ਕਿਸੇ ਨੂੰ ਹਜੇ ਆਪਾਂ ਜਿਹੜਾ ਇਹ ਚੀਜ਼ ਕਰਨ ਦੀ ਜਿਹੜੀ ਸਲਾਹ ਨਹੀਂ ਦੇ ਰਹੇ। ਜਿਵੇਂ ਜਿਵੇਂ ਨਤੀਜੇ ਸਾਹਮਣੇ ਆਉਣਗੇ, ਤੁਹਾਡੇ ਨਾਲ ਜਿਹੜਾ ਇਹ ਸਾਂਝੇ ਕਰਾਂਗੇ ਤੇ ਜਿਹੜੀ ਇਹਦੀ ਸਲਾਹ ਬਕਾਇਦਾ ਤੌਰ ਤੇ ਫੇਰ ਹੀ ਦੇਵਾਂਗੇ ਜਦੋਂ ਇਹ ਚੰਗੇ ਨਤੀਜੇ ਸਾਹਮਣੇ ਆਉਣਗੇ। ਹਜੇ ਥੋੜ੍ਹਾ ਘੱਟ ਏਰੀਏ ਦੇ ਵਿੱਚ ਕਰ ਰਹੇ ਹਾਂ ਕਿ ਨੁਕਸਾਨ ਹੋਣ ਦਾ ਵੀ ਡਰ ਹੈਗਾ। ਸੋ ਕਿਵੇਂ ਦਾ ਤੁਹਾਨੂੰ ਇਹ ਜਿਹੜਾ ਆਪਣਾ ਮੈਥਡ ਲੱਗਿਆ, ਜੇ ਕੋਈ ਸਾਡਾ ਸੁਝਾਅ ਹੋਇਆ ਤੁਹਾਡਾ ਤਾਂ ਜ਼ਰੂਰ ਦਿਓ। ਧੰਨਵਾਦ ਜੀ।